ਦਾ ਡੇਢ ਲੱਖ ਰੁਪਏ 'ਚ ਆਪਰੇਸ਼ਨ ਹੋ ਜਾਣਾ ਮੇਰੇ ਵੀਰੋ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰੇ ਭਰਾਵਾਂ ਨੂੰ ਵੀ ਆਪਾਂ ਵੱਧ ਚੜ੍ਹ ਕੇ ਸਹਿਯੋਗ ਕਰੀਏ। ਸਵਰਨੇ, ਅਮਨੇ, ਮੈਂ ਤੁਹਾਡੇ ਤੋਂ ਸ਼ੁਰੂਆਤ ਕਰੂੰਗਾ। ਤੁਹਾਡੇ ਤਿੰਨਾਂ ਵੀਰਾਂ ਵੱਲੋਂ ਦੱਸੋ ਕਿੰਨੇ ਕਰਦੇ ਆ? ਦਸ ਹਜ਼ਾਰ ਕਰਦੇ ਆ। ਆਓ ਤਿੰਨਾਂ ਵੀਰਾਂ ਵੱਲੋਂ ਦਸ ਹਜ਼ਾਰ ਰੁਪਇਆ ਮੇਰੇ ਵੀਰੋ ਇਸ ਜੌਨੀ ਮਹਿਮਦ ਕਿਆਂ ਵਾਲੇ ਦੇ ਲਈ ਹੈ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਕੋਈ ਫਰਕ ਨਹੀਂ ਪੈਂਦਾ ਪੰਜ ਪੰਜ ਸੌ ਦੇ ਨਾਲ, ਹਜ਼ਾਰ ਦੇ ਨਾਲ, ਦੋ ਹਜ਼ਾਰ ਦੇ ਨਾਲ। ਕੀ ਬਾਤ ਹੈ! ਮੰਤਰੀ ਸਾਹਿਬ ਕਹਿੰਦੇ ਵੀ ਸਾਨੂੰ ਕੰਟੈਕਟ ਦੇ ਕੇ ਜਾਓ। ਵਿਕਰਮ ਜੀ ਕਹਿੰਦੇ, ਹਾਂਜੀ ਹਾਂਜੀ।
ਕਰਾ ਦਾਂਗੇ ਦਾ।
ਕਹਿੰਦੇ ਵੀ ਸਾਰਾ, ਕੋਈ ਪੈਸੇ ਦੀ ਲੋੜ ਨਹੀਂ, ਕਹਿੰਦੇ ਵੀ ਸਾਰਾ ਇਲਾਜ ਮੈਂ ਕਰਵਾਉਂਗਾ। ਵਿਕਰਮ ਜੀ ਦੇ ਲਈ ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ ਮੇਰੇ ਵੀਰੋ। ਵਿਕਰਮ ਜੀ, ਨੰਬਰ ਇਹਨੂੰ ਦੇ ਦਿਓ ਤੇ ਨੰਬਰ ਇਹ ਤੋਂ ਲੈ ਜਿਓ। ਲੈ ਲਿਆ? ਹਾਂ, ਇਹ ਕਿੱਥੇ ਜੀ?
ਸੰਚੇਤੀ ਹਸਪੀਟਲ ਹੈ।
ਸੰਚੇਤੀ ਹਸਪੀਟਲ, ਠੀਕ ਹੈ ਜੀ।
ਮੈਂ ਕਰਾਉਂਦਾ ਰਿਹਾ, ਮੇਰੇ ਵੀ ਲਿਗਾਮੈਂਟ ਟੁੱਟੇ ਨੇ।
ਓਕੇ ਜੀ।
ਇਹਨੇ ਫ੍ਰੀ ਆਫ ਫੰਡ ਕਰਾਏਗਾ, ਜਾਣਾ ਇੱਥੇ ਹੈ ਤੇ ਕਰਾ ਕੇ ਭੇਜਣਾ।
ਮਾੜਾ ਤੁਸੀਂ ਮਾਈਕ ਲੈ ਲਓ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭਰਾਵਾਂ ਨੂੰ ਮੈਂ ਵਾਅਦਾ ਕਰਦਾ ਕਿ ਮੇਰੇ ਭਰਾ ਦਾ ਜਿਹੜਾ ਆਪਰੇਸ਼ਨ ਹੈ ਮੈਂ ਕਰਾਵਾਂਗਾ। ਪੂਨੇ ਸੰਚੇਤੀ ਹਸਪੀਟਲ ਹੈ, ਇੰਡੀਆ ਦਾ ਬੈਸਟ ਹਸਪੀਟਲ ਹੈ, ਜਿੱਥੇ ਮੇਰਾ ਆਪਣਾ ਵੀ ਆਪਰੇਸ਼ਨ ਹੋਇਆ ਹੈ। ਮੈਂ ਆਪਣੇ ਭਰਾ ਦਾ ਹਸਪੀਟਲ ਉੱਥੋਂ ਫਰਾਓ, ਜਿੰਨਾ ਚਾਹੇ ਇੱਕ ਲੱਗੇ, ਦੋ ਲੱਗੇ, ਤਿੰਨ ਲੱਗੇ, ਚਾਰ ਲੱਗੇ, ਸਾਰੇ ਪੈਸੇ ਮੈਂ ਦਾਂਗਾ, ਮੇਰੇ ਭਰਾ ਦਾ ਆਪਰੇਸ਼ਨ ਹੋਏਗਾ।
ਬਹੁਤ ਬਹੁਤ ਧੰਨਵਾਦ ਹੈ। ਵੱਡੀ ਜਿਹੜਾ ਇੱਕ ਸਪੋਰਟਸਮੈਨ ਹੀ ਸਪੋਰਟਸਮੈਨ ਦਾ ਦਰਦ ਸਮਝ ਸਕਦਾ ਵਿਕਰਮ ਜੀ।